ਬਾਈ ਬੋਲ ਚੁੱਭਦੇ ਸੀ ਉਹਦੇ ਕਿਉਂਕਿ ਹੂੰ
ਬੋਲ ਹੀ ਚੁੱਭਦੇ ਸੀ ਬਾਈ, ਹੋਰ ਕੀ ਸੀਗਾ, ਬੋਲ ਹੀ ਚੁੱਭਦੇ ਸੀਗੇ। ਵਿਚਾਰਾਂ ਦੀ ਲੜਾਈ ਆ, ਵਿਚਾਰਾਂ ਨਾਲ ਕਰੋ, ਜਾਂ ਮਾਰਨ ਦਾ ਕਿਸੇ ਨੂੰ ਇੱਕ ਦੁਨੀਆ ਤੋਂ ਤੋਰ ਦੇਣਾ, ਇਹ ਤਾਂ ਕਿਸੇ ਕੋਲੇ ਅਧਿਕਾਰ ਨਹੀਂ ਉਸ ਪ੍ਰਮਾਤਮਾ ਤੋਂ ਬਿਨਾਂ।
ਹੂੰ ਹੂੰ
ਤੁਸੀਂ ਕਿਹਦੀ ਕਿਹਦੀ ਆਵਾਜ਼ ਦਬਾਓਗੇ ਯਾਰ?
ਹੂੰ
ਜਿਹੜੀਆਂ ਸਰਕਾਰਾਂ ਚੁਣੀਆਂ ਜਾਂਦੀਆਂ, ਜੇ ਉਹਨਾਂ ਨੂੰ ਕੋਈ ਸਵਾਲ ਕਰਦਾ ਤਾਂ ਮਤਲਬ ਇਹ ਬਣ ਗਿਆ ਵੀ ਉਹਨੂੰ ਮਰਵਾ ਦਿਓ। ਸਵਾਲ ਕਰਨਾ ਹੀ ਪਾਪ ਹੋ ਗਿਆ।
ਇੱਕ ਬੰਦਾ ਟੈਕਸ ਭਰਦਾ, ਰਿਵਾਲਵਰ ਲਿਆਉਂਦਾ, ਲਾਇਸੈਂਸ ਦੀ ਸਾਲ ਬਾਅਦ ਉਹਨੂੰ ਨਿਊ ਕਰਾਉਣਾ, ਦੋ ਸਾਲਾਂ ਤਿੰਨ ਸਾਲਾਂ ਬਾਅਦ ਟੈਕਸ ਉਹਦੇ ਪੈਸੇ ਭਰਨੇ ਆ, ਟੈਕਸ ਭਰਨੇ ਆ। ਇੱਕ ਬੰਦੇ ਕੋਲੇ, ਉਹਦੇ ਕੋਲੇ ਰਿਵਾਲਵਰ ਹੈ ਨਹੀਂ, ਜਿਹੜਾ ਬੰਦਾ ਟੈਕਸ ਟੱਪਾ ਸਾਰਾ ਕੁਛ ਕਰਦਾ। ਇੱਕ ਬੰਦਾ, ਗੱਲ ਸੁਣ ਲਾ ਮੇਰੀ, ਲਿਆ ਕੇ ਦਸ ਹਜ਼ਾਰ ਦਾ ਯੂਪੀ ਦੇ ਵਿੱਚੋਂ ਕੱਟਾ ਯਾਰ ਬੰਦਾ ਮਾਰ ਕੇ ਤੁਰ ਜਾਂਦਾ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਇਨਸਾਫ ਕੀ ਕਿਹੜੀ ਕਿੱਥੇ ਹੋਇਆ।
ਜੇ ਤਾਂ ਆਮ ਭੇਡਾਂ ਵਾਂਗੂ ਭੇਡ ਬਣਿਆ ਰਹਿੰਦਾ, ਤੁਰਿਆ ਫਿਰਦਾ ਨੀਵੀਂ ਪਾ ਕੇ, ਤਾਂ ਆਪੇ ਨਹੀਂ ਰੜਕਦਾ ਸੀਗਾ। ਜੇ ਉਹ ਸੱਚ ਬੋਲਦਾ ਸੀ, ਉਹ ਰੜਕਦਾ ਸੀਗਾ।
ਜਿਹੜਾ ਬੰਦਾ ਨਾਲ ਰਹਿੰਦਾ ਤੇ ਉਸੇ ਬੰਦੇ ਨੂੰ ਇਹਨੇ ਬਚਾਇਆ, ਉਹ ਬੰਦਾ ਇੱਕ ਮਰਨ ਕੰਢੇ ਸੀ। ਮੈਂ ਤਾਂ ਐਂ ਹੈਰਾਨ ਆ ਵੀ ਯਾਰ ਤੂੰ ਐਡਾ ਐਡਾ ਤੇਰਾ ਕਿਵੇਂ, ਜਿਹੜੇ ਬੰਦੇ ਨੇ ਇਹਨੇ ਆਪਦੀ ਮੌਤ ਬਚਾਈ, ਫਿਰ ਉਹਦਾ ਜਿਹੜਾ ਇਲਾਜ ਕਰਾਇਆ ਆਪਦੀ ਮੌਤ ਹੀ ਕਰਾਈ ਬਚਾਈ ਨਾ, ਤੇ ਨਹੀਂ ਤਾਂ ਉਹਦਾ ਕੰਮ ਨਿਬੜ ਗਿਆ ਸੀਗਾ, ਮੌਤ ਹੋ ਗਈ। ਪਰ ਇਹ ਸਮਾਜ ਦੇ ਵਿੱਚ ਕੀ ਗੱਲ ਜਾਂਦੀ ਹੈ, ਇਹ ਤਾਂ ਡਰ ਲੱਗਣ ਲੱਗ ਗਿਆ, ਇਹ ਤਾਂ ਲੋਕਾਂ ਨੂੰ ਇੱਕ ਦੂਜੇ ਤੋਂ ਡਰ ਲੱਗਣ ਲੱਗ ਗਿਆ, ਯਕੀਨ ਕਿਤੇ ਕਰਾਂਗੇ? ਬੋਤਾ ਸਿੰਘ ਤੇ ਗਰਜਾ ਸਿੰਘ ਦੋ ਰਹਿ ਗਏ ਸੀ, ਸਿਰਫ ਦੋ, ਠੀਕ ਹੈ ਨਾ। ਇਹ ਉਹ ਕੌਮ ਆ, ਐਵੇਂ ਨਾ ਵੀ ਐਂ ਹੋ ਜੂ ਬਹੁ ਹੋ ਜੂ, ਮੌਤ ਆਉਣੀ ਆਉਣੀ ਆ। ਨਿੱਡਰ ਹੋ ਕੇ ਜੇ ਉਹ ਵੀਰ ਲੋਕਾਂ ਲਈ ਖੜਦਾ ਸੀ ਤਾਂ ਅੱਜ ਸਾਡੇ ਸਮਾਜ ਦਾ ਫਰਜ਼ ਆ ਉਹਦੇ ਲਈ ਬੈਠਣ ਦਾ।
ਸੋ ਸਹਿਣੇ ਪਿੰਡ ਦੇ ਵਿੱਚ ਮੌਜੂਦ ਹਾਂ ਜਿੱਥੇ ਧਰਨਾ ਲੱਗਿਆ ਏ। ਸੋ
ਆ ਜਾ
ਬਿੱਲਾ ਬਾਈ ਤੇ ਬੱਬੂ ਬਾਈ ਪਹੁੰਚੇ ਨੇ, ਗੱਲ ਕਰਦੇ ਹਾਂ।
ਆ ਜਾ ਇੱਧਰ ਆ ਜਾ।
ਹਾਂਜੀ ਬੱਬੂ ਬਾਈ, ਕਿਸ ਤਰ੍ਹਾਂ ਦੇਖਦੇ ਹੋ ਨਾ ਪੂਰਾ ਹੋਣ ਵਾਲਾ ਪਰਿਵਾਰ ਨੂੰ ਤਾਂ ਹੈ ਹੀ, ਪੰਜਾਬ ਨੂੰ ਵੀ ਬਾਈ?
ਸਮਾਜ ਨੂੰ ਘਾਟਾ ਵੱਧਦਾ ਜੀ।
ਹੂੰ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਬਹੁਤ ਦੁੱਖ ਦੀ ਘੜੀ ਬਾਈ ਸਾਡੇ ਅੱਜ ਪੰਜਾਬ ਦੇ ਉੱਤੇ ਹੀ ਆ ਜਿਹੜਾ ਇਹ ਬਹੁਤ ਵੱਡਾ ਕਹਿਰ। ਕਹਿਰ ਤਾਂ ਹੁਣ ਪਿੱਛੇ ਦੀ ਬਾਈ ਸਿੱਧੂ ਤੋਂ ਲਾ ਲਓ, ਸਿੱਧੂ ਮੂਸੇ ਵਾਲੇ ਤੋਂ ਲਾ ਲਓ, ਲੰਗਣ ਵਾਲੇ ਤੋਂ ਲਾ ਲਓ, ਜਿੰਨੇ ਵੀ ਆਪਾਂ ਦੇਖਦੇ ਹਾਂ।
ਹੂੰ
ਇਹ ਵੀ ਇੱਕ ਉਹ ਇਨਸਾਨ ਸੀ ਸਰਦਾਰ ਸੁਖਵਿੰਦਰ ਸਿੰਘ ਕਲਕੱਤਾ, ਜਿਹੜਾ ਹਰ ਇੱਕ ਦੁਖੀ ਦੇ ਨਾਲ ਤੁਰਦਾ ਸੀ, ਉਹਦੀ ਡਟ ਕੇ ਮਦਦ ਕਰਦਾ ਸੀ, ਗਰੀਬਾਂ ਦਾ ਮਸੀਹਾ ਸੀ, ਗਰੀਬਾਂ ਦੀ ਗੱਲ ਸੁਣਦਾ ਸੀ ਅਤੇ ਹਰ ਇੱਕ ਮੁੱਦੇ ਦੇ ਉੱਤੇ ਜਿਹੜੀ ਨਿਰਧੜਕ ਹੋ ਕੇ ਗੱਲ ਕਰਦਾ ਸੀਗਾ। ਉਹ ਜਿਹੜਾ ਸਾਡੇ ਪਿੰਡ ਦਾ ਜਿਹੜਾ ਸਾਨ ਇੱਕ ਸੀਗਾ ਯੋਧਾ, ਉਹ ਬਾਈ ਇੱਕ ਮਿੰਟ ਦੇ ਵਿੱਚ ਮਿੱਟੀ ਕਰਤਾ। ਇੱਥੋਂ ਦੀਆਂ ਗਲਤ ਨੀਤੀਆਂ ਨੇ, ਗਲਤ ਸਿਸਟਮ ਨੇ ਉਹ ਬਰਬਾਦ ਕਰਤਾ ਅਤੇ ਉਹਦੇ 'ਤੇ ਅਸੀਂ ਬਾਈ ਅੱਜ ਦੁੱਖ 'ਤੇ ਬੈਠੇ ਹਾਂ।
ਬਾਈ ਬੋਲ ਚੁੱਭਦੇ ਸੀ ਉਹਦੇ ਕਿਉਂਕਿ ਹੂੰ
ਬੋਲ ਹੀ ਚੁੱਭਦੇ ਸੀ ਬਾਈ, ਹੋਰ ਕੀ ਸੀਗਾ, ਬੋਲ ਹੀ ਚੁੱਭਦੇ ਸੀਗੇ ਹੈ ਨਾ। ਜਦੋਂ ਕੋਈ ਬੰਦੇ ਨੇ ਗੱਲ ਕਰਨੀ ਆ, ਤੁਸੀਂ ਦੇਖੋ ਵਿਚਾਰਾਂ ਦੀ ਲੜਾਈ ਆ, ਵਿਚਾਰਾਂ ਨਾਲ ਕਰੋ, ਜਾਂ ਮਾਰਨ ਦਾ ਕਿਸੇ ਨੂੰ ਇੱਕ ਦੁਨੀਆ ਤੋਂ ਤੋਰ ਦੇਣਾ, ਇਹ ਤਾਂ ਕਿਸੇ ਕੋਲ ਅਧਿਕਾਰ ਨਹੀਂ ਉਸ ਪਰਮਾਤਮਾ ਤੋਂ ਬਿਨਾਂ।
ਹੂੰ ਹੂੰ
ਮੈਂ ਕਹਿੰਦਾ ਮੇਰੇ ਵਿਚਾਰ ਨਹੀਂ ਚੰਗੇ ਲੱਗਦੇ, ਨਾ ਸੁਣੋ।
ਹੂੰ
ਜੇ ਕਿਸੇ ਨੂੰ ਚੰਗੇ ਨਹੀਂ ਲੱਗਦੇ, ਉਹ ਗੱਲ ਉਹਦੇ ਨਾਲ ਦਲੀਲ ਨਾ ਕਰੇ ਵੀ ਇੱਥੇ ਤੇਰੀ ਗਲਤ ਆ।
ਹੂੰ
ਜਿਹੜੀ ਗੱਲ ਜਿਵੇਂ ਉਹ ਬੋਲਦਾ ਉਵੇਂ ਤੁਸੀਂ ਬੋਲ ਪੋ ਮੂਹਰੋਂ, ਉਹਦੇ ਤੇ ਕਰ ਦਿਓ, ਠੀਕ ਆ ਨਾ।
ਹੂੰ ਬੋਲਦਾ ਤਾਂ ਆਪਣੇ ਪੰਜਾਬ ਦੇ ਹੱਕ 'ਚ ਤੀ, ਪੰਜਾਬ ਖਾਤਰੇ ਬਾਈ ਬਾਜ ਚੱਕਦਾ ਸੀ ਉਹ।
ਬਾਜ ਤਾਂ ਚੱਕਦਾ ਅਕੇਲੀ ਦਾ ਅੰਕਲ ਦਾ ਫੋਨ ਆਇਆ, ਮਾੜੀ ਗੱਲ ਕਰੀ ਉਹਨਾਂ ਫਿਰ ਕਰਦੇ ਹਾਂ।
ਹੂੰ
ਤੇ ਬਾਜ ਤਾਂ ਪੰਜਾਬ ਦੀ, ਮੈਂ ਤੁਹਾਨੂੰ ਦੱਸਿਆ ਵੀ ਸਾਡੇ ਪਿੰਡ ਦੀ ਹਰ ਇੱਕ ਗਰੀਬ ਬੰਦੇ ਨਾਲ, ਹਰ ਇੱਕ ਲੋੜਵੰਦ ਨਾਲ ਖੜਦਾ ਸੀ। ਰੌਲਾ ਤਾਂ ਇਸੇ ਗੱਲ ਦੇ ਹੀ ਸੀ, ਠੀਕ ਹੈ ਨਾ। ਇੱਕ ਮਿੰਟਾਂ ਦੇ ਵਿੱਚ ਤੁਸੀਂ ਇੱਕ ਗੱਲ ਦੇਖੋ, ਇੱਕ ਬੰਦਾ ਟੈਕਸ ਭਰਦਾ, ਰਿਵਾਲਵਰ ਲਿਆਉਂਦਾ, ਲਾਇਸੈਂਸ ਦੀ ਸਾਲ ਬਾਅਦ ਉਹਨੂੰ ਨਿਊ ਕਰਾਉਣਾ, ਦੋ ਸਾਲਾਂ ਤਿੰਨ ਸਾਲਾਂ ਬਾਅਦ ਟੈਕਸ, ਉਹਦੇ ਪੈਸੇ ਭਰਨੇ ਆ, ਟੈਕਸ ਭਰਨੇ ਆ। ਇੱਕ ਬੰਦੇ ਕੋਲੇ, ਉਹਦੇ ਕੋਲੇ ਰਿਵਾਲਵਰ ਹੈ ਨਹੀਂ, ਜਿਹੜਾ ਬੰਦਾ ਟੈਕਸ ਟੱਪਾ ਸਾਰਾ ਕੁਛ ਕਰਦਾ। ਇੱਕ ਬੰਦਾ, ਗੱਲ ਸੁਣ ਲਾ ਮੇਰੀ, ਲਿਆ ਕੇ ਦਸ ਹਜ਼ਾਰ ਦਾ ਯੂਪੀ ਦੇ ਵਿੱਚੋਂ ਕੱਟਾ ਯਾਰ ਬੰਦਾ ਮਾਰ ਕੇ ਤੁਰ ਜਾਂਦਾ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਇਹ ਇਨਸਾਫ ਕੀ ਕਿਹੜੀ ਕਿੱਥੇ ਹੋਇਆ। ਅਸੀਂ ਹੁਣ ਵੀ ਕਹਿੰਦੇ ਆ, ਨਜਾਇਜ਼ ਬੰਦੇ ਨੂੰ ਕਿਸੇ ਨੂੰ ਕੁਛ ਕਿਹਾ ਨਾ ਜਾਵੇ ਤੇ ਜਿਹੜੇ ਦੋਸ਼ੀ ਆ ਉਹ ਕਟਹਿਰੇ 'ਚ ਲਿਆਂਦੇ ਜਾਣ। ਇਹ ਨਹੀਂ ਵੀ ਉਹਦਾ ਕਾਊਂਟਰ ਕਰਤਾ ਜੀ ਤੇ ਸਾਡੇ ਲੋਕ ਇੱਥੇ ਹਾਂਜੀ ਹਾਂਜੀ ਬੱਲੇ ਬੱਲੇ ਬੱਲੇ, ਚੌਵੀ ਘੰਟਿਆਂ 'ਚ ਇਨਸਾਫ ਮਿਲ ਗਿਆ। ਇੱਕ ਪਾਸੇ ਹੀਰਾ ਤੇ ਇੱਕ ਪਾਸੇ ਗੋਹਾ, ਫਰਕ ਬਹੁਤ ਹੁੰਦਾ। ਅਸੀਂ ਤਾਂ ਇਹ ਗੱਲ ਤੱਕ ਜਾਣਾ ਵੀ ਇਹਦੇ ਪਿੱਛੇ ਕੌਣ ਸੀ, ਉਹਦੇ ਦਿਮਾਗ ਦੇ ਵਿੱਚ ਕਿਹਨੇ ਇਹ ਚੀਜ਼ ਭਰੀ, ਕਿੱਥੋਂ ਉਹਨੂੰ ਇਹ ਹੱਲਾਸ਼ੇਰੀ ਮਿਲੀ। ਜਿਹੜਾ ਬੰਦਾ ਨਾਲ ਰਹਿੰਦਾ ਤੇ ਉਸੇ ਬੰਦੇ ਨੂੰ ਇਹਨੇ ਬਚਾਇਆ। ਉਹ ਬੰਦਾ ਇੱਕ ਮਰਨ ਕੰਢੇ ਸੀ। ਸਾਰਾ ਮੇਰਾ ਪਿੰਡ ਜਾਣਦਾ, ਸਮਾਜ ਜਾਣਦਾ। ਮੈਂ ਤਾਂ ਐਂ ਹੈਰਾਨ ਆ ਵੀ ਯਾਰ ਤੂੰ ਐਡਾ ਐਡਾ ਤੇਰਾ ਕਿਵੇਂ, ਜਿਹੜੇ ਬੰਦੇ ਨੇ ਇਹਨੇ ਆਪਦੀ ਮੌਤ ਬਚਾਈ, ਫਿਰ ਉਹਦਾ ਜਿਹੜਾ ਇਲਾਜ ਕਰਾਇਆ ਆਪਦੀ ਮੌਤ ਹੀ ਕਰਾਈ ਬਚਾਈ ਨਾ, ਤੇ ਨਹੀਂ ਤਾਂ ਉਹਦਾ ਕੰਮ ਨਿਬੜ ਗਿਆ ਸੀਗਾ। ਤੇ ਪਰ ਇਹ ਇਹਦਾ ਕੀ ਮੁੱਲ ਤਾਰਿਆ? ਇਹ ਠੀਕ ਆ ਮੌਤ ਹੋ ਗਈ, ਪਰ ਇਹ ਸਮਾਜ ਦੇ ਵਿੱਚ ਕੀ ਗੱਲ ਜਾਂਦੀ ਹੈ? ਇਹ ਤਾਂ ਡਰ ਲੱਗਣ ਲੱਗ ਗਿਆ, ਇਹ ਤਾਂ ਲੋਕਾਂ ਨੂੰ ਇੱਕ ਦੂਜੇ ਤੋਂ ਡਰ ਲੱਗਣ ਲੱਗ ਗਿਆ। ਯਕੀਨ ਕਿਤੇ ਕਰਾਂਗੇ? ਜੇ ਫਿਰ ਕੋਈ ਲੜਾਈ ਹੈਗੀ ਆ ਗੱਲਬਾਤ ਵਾਲੇ ਨੂੰ ਦੱਸੋ ਵੀ ਭਾਈ ਆਪਣੀ ਜਿੰਨਾ ਚਿਰ ਨਿਭਣੀ ਸੀ ਨਿਭ ਗਈ, ਹੁਣ ਆਪਾਂ ਤਾਂ ਭਾਈ ਇੱਕ ਦੂਜੇ ਨਾਲ ਕੱਟਾ ਕੱਟੀ ਕੱਢਾਂਗੇ। ਉਹੋ ਜਿਹਾ ਹੋ ਜੇ ਦੁਸ਼ਮਣ ਨੂੰ ਦੇਖ ਕੇ ਤਾਂ ਮੈਂ ਹੁਸ਼ਿਆਰ ਹੋ ਜੂ ਨਾ ਵੀ ਉਹ ਦੁਸ਼ਮਣ ਆ ਮੇਰੀ, ਇਹਦੇ ਨਾਲ ਬਣਦੀ ਨਹੀਂ। ਪਰ ਜਿਹੜਾ ਗੱਲ ਨਾਲ ਲੱਗਦਾ ਨਿੱਤ ਬਾਈ ਕਹਿੰਦਾ, ਉਹਦੇ ਨਾਲ ਬਾਈ ਕੀ ਹੁਣ ਤੂੰ ਉਹ ਕਰੇਗਾ? ਉਹ ਤਾਂ ਚਾਹੇ ਇਹ ਤਾਂ ਰਿਵਾਲਵਰ ਵੱਡਾ, ਚਾਹੇ ਕਾਸ਼ੇ ਨਾਲ ਮਰ ਜਾਂਦਾ। ਜਦੋਂ ਬਾਹਰ ਹੀ ਪਿੱਠ ਤੇ ਕਰਨਾਗਾ, ਉਹ ਤਾਂ ਜਿਹਦੇ ਮਰਜ਼ੀ ਕਰ ਦੋ। ਪਰ ਸਾਡਾ ਜਿਹੜਾ ਭਰਾ ਸੀ ਉਹ ਸ਼ੇਰਾਂ ਵਾਲੀ ਲੜਾਈ ਲੜਦਾ ਸੀ, ਸ਼ੇਰਾਂ ਵਾਲੀ ਮੌਤ ਮਰਿਆ ਉਹ, ਅਮਰ ਆ, ਠੀਕ ਆ। ਦੁਨੀਆ ਨੂੰ ਉਹਦਾ ਦੁੱਖ ਹੋਇਆ ਬਹੁਤ। ਇੱਕ ਗੱਲ ਹੁੰਦੀ ਆ ਬਾਈ, ਜ਼ਿੰਦਗੀ ਸੌ ਸਾਲ ਜਿਉਂ ਜਾਂਦੀ ਆ ਤੇ ਸੌ ਦਿਨ ਨਹੀਂ ਕੋਈ ਯਾਦ ਕਰਦਾ। ਜ਼ਿੰਦਗੀ ਸੌ ਦਿਨ ਜਿਉਂ ਜਾਂਦੀ ਹੁੰਦੀ ਆ ਤੇ ਸੌ ਸਾਲ ਯਾਦ ਰਹਿੰਦਾ ਬੰਦਾ, ਠੀਕ ਆ। ਮਰਨਾ ਇੱਥੇ ਸਭ ਨੇ ਆ, ਜੁੱਬੜਾਂ 'ਚ ਮਰੀ ਜਾਂਦੇ ਆ ਅਟੈਕ ਹੋ ਹੋ ਕੇ, ਬਹੁਤ ਕੁਛ। ਪਰ ਮੈਂ ਤਾਂ ਲੋਕਾਂ ਨੂੰ ਅਪੀਲ ਕਰਦਾ, ਜੇ ਤੁਸੀਂ ਦਬ ਜਾਓਗੇ, ਬੋਤਾ ਸਿੰਘ ਤੇ ਗਰਜਾ ਸਿੰਘ ਦੋ ਰਹਿ ਗਏ ਸੀ, ਸਿਰਫ ਦੋ, ਠੀਕ ਹੈ ਨਾ। ਇਹ ਉਹ ਕੌਮ ਆ, ਐਵੇਂ ਨਾ ਵੀ ਐਂ ਹੋ ਜੂ ਬਹੁ ਹੋ ਜੂ, ਮੌਤ ਆਉਣੀ ਆਉਣੀ ਆ। ਨਿਡਰ ਹੋ ਕੇ ਜੋ ਵੀਰ ਲੋਕਾਂ ਲਈ ਖੜਦਾ ਸੀ, ਤਾਂ ਅੱਜ ਸਾਡੇ ਸਮਾਜ ਦਾ ਫਰਜ਼ ਆ ਉਹਦੇ ਲਈ ਬੈਠਣ ਦਾ ਇੱਥੇ।
ਜੀ ਬਾਈ, ਮੰਗ ਕੀ ਕਰਦੇ ਨੇ? ਕੀ ਕਿੱਦਾਂ ਲੱਗ ਰਿਹਾ, ਪੁਲਿਸ ਪ੍ਰਸ਼ਾਸਨ ਨਾਲ ਕੋਈ ਗੱਲ ਹੋਈ ਆ? ਉਹਨਾਂ ਨੇ ਕਿੱਥੇ ਕੁ ਤੱਕ ਪੈਰਵਾਈ ਕੀਤੀ ਹੈ?
ਦੇਖੋ ਜੀ, ਪੁਲਿਸ ਪ੍ਰਸ਼ਾਸਨ ਜਿਹੜਾ ਕੁਛ ਕਰਨਾ ਉਹ ਆਪਦਾ ਕਰ ਰਿਹਾ, ਜਿਹੜੀ ਉਹਨਾਂ ਦੀ ਡਿਊਟੀ ਹੈ ਵੀ ਅਸੀਂ ਤੁਹਾਡੇ ਲਈ ਕਰ ਰਹੇ ਹਾਂ, ਸਖਤ ਸਜ਼ਾ ਦੇਵਾਂਗੇ। ਪ੍ਰਸ਼ਾਸਨ ਤਾਂ ਇਹੀ ਗੱਲ ਕਹਿਣੀ ਆ। ਉਹ ਤਾਂ ਹੁਣ ਸੈਟਿਸਫਾਈ ਸਾਡੀ ਮਾਤਾ ਦੀ ਤੇ ਪਰਿਵਾਰ ਦੀ, ਜਦੋਂ ਇਹਨਾਂ ਨੇ ਇਹਨਾਂ ਦੇ ਮਨ ਨੂੰ ਤਸੱਲੀ ਜਦੋਂ ਪ੍ਰਸ਼ਾਸਨ ਨੇ ਕਰਾਤੀ ਵੀ ਤੁਹਾਡਾ ਜਿਹੜਾ ਬਣਦਾ ਇਨਸਾਫ ਸੀ ਦੇਤਾ, ਉਦੋਂ ਬਾਅਦ ਗੱਲ ਖਤਮ ਆ ਵੀ ਜਿਹੜਾ ਠੀਕ ਆ ਨਾ। ਹੁਣ ਜੇ ਹੁਣ ਆਪਾਂ ਹਵਾ ਦੇ ਵਿੱਚ ਵੀ ਅਸੀਂ ਸੁ- ਉਹਨਾਂ ਨੂੰ ਦਰਜ ਕਰ ਲਿਆ ਪਰਚਾ, ਅਸੀਂ ਫੜਾਂਗੇ, ਅਸੀਂ ਕਰਾਂਗੇ, ਦੇਖੋ ਇਹ ਤਾਂ ਗੱਲ ਗਲਤ ਆ। ਜਦੋਂ ਕਾਰਵਾਈ ਕਰਨ, ਕਾਨਫਰੰਸ ਕਰੇ ਪੁਲਿਸ, ਦੱਸੇ ਵੀ ਇਹਦੇ ਪਿੱਛੇ ਹੱਥ ਸੀ, ਆਹ ਗੱਲਬਾਤ ਹੋਈ, ਆਪਾਂ ਉਵੇਂ ਕਰ ਲਾਂਗੇ।
ਹੂੰ
ਨਹੀਂ, ਉਹਦੇ ਚ ਵੀਰੇ ਗੱਲ ਹੋਰ ਵੀ ਆ ਨਾ ਵੀ ਤੁਸੀਂ ਕਿਹਦੀ ਕਿਹਦੀ ਆਵਾਜ਼ ਦਬਾਓਗੇ ਯਾਰ?
ਹੂੰ
ਹਾਂ, ਇਹ ਨਹੀਂ ਦਬਦੀ ਹੁੰਦੀ
ਹੈਂ, ਜਿਹੜਾ ਸੱਚ ਆ, ਜੇ ਤੁਸੀਂ ਮਤਲਬ ਚੁਣੇ ਹੋਏ ਹੋ ਜਾਂ ਸਰਕਾਰਾਂ ਚੁਣੀਆਂ ਜਾਂਦੀਆਂ ਹਨਾ, ਤੇ ਜਿਹੜੀਆਂ ਸਰਕਾਰਾਂ ਚੁਣੀਆਂ ਜਾਂਦੀਆਂ, ਜੇ ਉਹਨਾਂ ਨੂੰ ਕੋਈ ਸਵਾਲ ਕਰਦਾ ਤਾਂ ਮਤਲਬ ਇਹ ਬਣ ਗਿਆ ਵੀ ਉਹਨੂੰ ਮਰਵਾ ਦਿਓ।
ਮਰਵਾ
ਸਵਾਲ ਕਰਨਾ ਹੀ ਪਾਪ ਹੋ ਗਿਆ, ਕਿਉਂਕਿ ਮਤਲਬ ਸਰਕਾਰਾਂ ਦੀਆਂ ਨੀਤੀਆਂ ਜਾਂ ਸਰਕਾਰ ਸਰਕਾਰਾਂ ਕਿਹੜੇ ਸਿਸਟਮ ਨੂੰ ਚੱਲ ਪਈਆਂ। ਜੇ ਮਤਲਬ ਕੋਈ ਇਮਾਨਦਾਰ ਆ, ਸੱਚਾ ਸੁੱਚਾ, ਉਹਨੂੰ ਉੱਦਾਂ ਮਰਵਾ ਦਿਓ। ਆਮ ਜਿਹੜੀ ਵਿਚਾਰੇ ਹੈਗੇ ਆ ਨੌਜਵਾਨ, ਉਹ ਨਸ਼ੇ ਕਰ ਕਰ ਮਰੀ ਜਾਂਦੇ ਆ। ਹੁਣ ਇਹ ਮੈਂ ਇੱਕ ਮਤਲਬ ਸਾਡਾ ਦੋਸਤ, ਸਾਡਾ ਭਰਾ ਸੀਗਾ, ਜਿਹਨੂੰ ਕੋਈ ਮਤਲਬ ਚਾਹ ਦਾ ਵੀ ਐਬ ਨਹੀਂ ਸੀ,
ਬਿਲਕੁਲ।
ਤੇ ਹਰ ਇੱਕ ਮਾੜੇ ਚੰਗੇ ਸਮੇਂ ਦੇ ਵਿੱਚ ਪਿੰਡ ਦੇ ਨਾਲ ਖੜ੍ਹਨ ਵਾਲਾ ਇਨਸਾਨ ਸੀਗਾ। ਪਰ ਮਤਲਬ ਜਿਹੜੀ ਮਤਲਬ ਚੰਗਿਆਈ ਨੂੰ ਲੋਕ ਦੇਖ ਨਹੀਂ ਸਕਦੇ, ਉਹਨਾਂ ਨੂੰ ਚੁੱਭਦਾ ਸੀਗਾ। ਪਰ ਮਰਵਾਇਆ ਵੀ ਉਹ ਤੋਂ ਜਿਹੜਾ ਹਰ ਵੇਲੇ ਨਾਲ ਰਹਿੰਦਾ।
ਯਾਰੀ ਦੋਸਤੀ ਚ ਬਣਾਤਾ ਨਾ ਵੀ ਲੈਣ ਉਹ ਚੱਕੀ ਰੰਗਤ ਹੋ
ਠੀਕ ਆ ਨਾ, ਵੀ ਹੁਣ ਕਿਹਨੂੰ ਕਿਹਨੂੰ ਮਾਰੋਗੇ? ਸਵਾਲ ਤਾਂ ਉੱਠਣਗੇ ਹੀ। ਜਦੋਂ ਤੁਹਾਨੂੰ ਲੋਕ ਚੁਣਦੇ ਆ, ਤੁਹਾਡੀਆਂ ਸਰਕਾਰਾਂ ਬਣਾਉਂਦੇ ਆ, ਤੁਹਾਡੇ ਤੋਂ ਆਸ ਰੱਖ ਕੇ ਸਾਰਾ ਕੁਝ ਕਰਦੇ ਆ, ਜੇ ਤੁਸੀਂ ਉਹਨਾਂ ਤੋਂ ਕੱਲ੍ਹ ਨੂੰ ਸਵਾਲ ਜਵਾਬ ਵੀ ਉਹੀ ਕਰਨਗੇ ਨਾ। ਆਪਾਂ ਚੁਣਦੇ ਆ ਕਿਸੇ ਨੂੰ, ਹੁਣ ਮੰਨ ਕੇ ਚਲੋ ਪਿੰਡ ਚੋਂ ਸਰਪੰਚ ਚੁਣ ਲਿਆ, ਉਹਨੂੰ ਮਤਲਬ ਲੋਕਾਂ ਨੇ ਮਾਣ ਦਿੱਤਾ, ਕੱਲ੍ਹ ਨੂੰ ਕੋਈ ਮਾੜਾ ਚੰਗਾ ਹੋਊ, ਅਗਲਾ ਸਵਾਲ ਵੀ ਕਰੂ। ਹੁਣ ਐਂ ਤਾਂ ਨਹੀਂ ਵੀ ਆਪਾਂ ਉਹਦੇ ਨਾਲ ਹੁਣ ਡਾਂਗ ਲੈ ਕੇ ਲੜੀ ਚੱਲਾਂਗੇ ਲੋਕਾਂ ਨਾਲ।
ਜੇ ਬਾਈ ਕੋਈ ਕਮੀਆਂ ਸੀ ਉਹਨਾਂ ਤੱਕ ਜੇ ਆਵਾਜ਼ ਚੱਕਦੇ ਸੀ ਤਾਂ ਹੀ ਉਹਨਾਂ ਨੂੰ ਪਤਾ ਲੱਗਦਾ ਸੀ ਵੀ ਸਾਡੇ 'ਚ ਕਮੀਆਂ ਨੇ, ਤਾਂ ਹੀ ਪਤਾ ਲੱਗੂ। ਹੁਣ ਬੈਠੇ ਨੂੰ ਤਾਂ ਕੁਝ ਨਹੀਂ ਪਤਾ, ਉਹਨਾਂ ਦੀਆਂ ਕਮੀਆਂ ਹੀ ਗਿਣਾਉਂਦਾ ਸੀ ਬਈ ਇਹਨਾਂ ਨੂੰ ਸਹੀ ਕਰ ਲਓ।
ਕਮੀਆਂ ਗਿਣਾਉਂਦਾ ਸੀ, ਇਹੀ ਤਾਂ ਗੁਨਾਹ ਹੋ ਗਿਆ। ਜੇ ਤਾਂ ਆਮ ਭੇਡਾਂ ਵਾਂਗੂ ਭੇਡ ਬਣਿਆ ਰਹਿੰਦਾ, ਤੁਰਿਆ ਫਿਰਦਾ ਨੀਵੀਂ ਪਾ ਕੇ, ਤਾਂ ਆਪੇ ਨਹੀਂ ਰੜਕਦਾ ਸੀਗਾ। ਜੇ ਉਹ ਸੱਚ ਬੋਲਦਾ ਸੀ, ਉਹ ਰੜਕਦਾ ਸੀਗਾ। ਰੜਕ ਹੁਣ ਇਹ ਮੈਂ ਸਰਕਾਰਾਂ ਨੂੰ ਇਹੀ ਬੇਨਤੀ ਕਰਦਾ ਵੀ ਤੁਸੀਂ ਕਿਹਨੂੰ ਕਿਹਨੂੰ ਮਰਵਾਓਗੇ ਯਾਰ? ਆਖਰ ਨੂੰ ਮੰਨ ਕੇ ਚੱਲ ਮੈਂ ਲਟੇਰਾ, ਮੈਂ ਲੁੱਟਿਆ ਕੁਛ, ਮੈਨੂੰ ਤਾਂ ਹੀ ਲੋਕ ਸਵਾਲ ਕਰਨਗੇ। ਨਹੀਂ, ਜਦੋਂ ਮੈਂ ਇਮਾਨਦਾਰ ਆ, ਮੈਨੂੰ ਸਵਾਲ ਕੌਣ ਕਰੂ? ਆਪ ਦੀ ਮੈਂ ਬਰਿਆਈ ਬੁਰਾਈ ਲੁਕਾਉਂਦਾ ਲੁਕਾਉਂਦਾ ਕਿੰਨੇ ਕੁ ਬੰਦਿਆਂ ਦੇ ਨੁਕਸਾਨ ਕਰੂੰਗਾ?
ਅੱਗੇ ਤੋਂ ਹੁਣ ਪਿੱਛੇ ਰਾਜੇ ਨੇ ਕਰਕੇ ਦੇਖ ਹੀ ਲਏ।
ਹੂੰ।
ਪਿੱਛੇ ਤੋਂ ਜੇ ਜ਼ੁਲਮ ਨਾਲ ਆਵਾਜ਼ ਕਦੇ ਬੰਦ ਹੋਈ ਆ? ਪਹਿਲਾਂ ਆਪਾਂ ਗੱਲ ਕੀਤੀ ਵੀ ਬਾਬਾ ਬੋਤਾ ਸਿੰਘ ਤੇ ਗੱਲ ਦੋ ਤੋਂ ਗੱਲ ਚੱਲ ਪਈ, ਕਦੇ ਵੀ ਇਹ ਨਾ ਪੰਜਾਬ ਦਬਿਆ ਨਾ ਇਹ ਦਬਿਆ। ਅੱਜ ਇੱਕ ਸਰਦਾਰ ਬਿੰਦਰ ਸਿੰਘ ਕਲਕੱਤੇ ਦਾ ਕਤਲ ਹੋਇਆ, ਜੇ ਕਿਤੇ ਕਹਿ ਦਈਏ ਵੀ ਇਹ ਬਾਜ ਦਬ ਗਈ, ਦਸ ਉੱਠਣਗੇ। ਕਿਸੇ ਨੂੰ ਪਤਾ ਸੀ ਵੀ ਦੀਪ ਸਿੱਧੂ ਆਊਗਾ? ਮੈਂ ਇੱਕ ਰੀਅਲ ਸਟੇਟ ਦਾ ਕਾਰੋਬਾਰ ਕਰਦਾ ਸੀ ਤੇ ਆਪਦੀ ਖੇਤੀ ਕਰਦਾ ਸੀ। ਕਦੇ ਸੋਚਿਆ ਸੀ ਵੀ ਵੱਡੇ ਵੱਡੇ ਚੈਨਲਾਂ ਤੇ ਚਾਹੇ ਗੱਲਬਾਤ ਕਰਾਂਗੇ ਜਾਂ ਪੰਜਾਬ ਦਾ ਮੁੱਦਾ ਚੱਕਾਂਗੇ? ਕਦੇ ਸੋਚਿਆ ਵੀ ਨਹੀਂ ਸੀ। ਉਹ ਗੁਰੂ ਮਹਾਰਾਜ ਨੇ ਹਾਜ਼ਰੀ ਪਤਾ ਨਹੀਂ ਇੱਥੋਂ ਕਿੰਨਿਆਂ ਬੰਦਿਆਂ ਦੀ ਲਾਉਣੀ ਆ, ਕਿੰਨੇ ਬੰਦਿਆਂ ਨੂੰ ਬਿੰਦਰ ਕਲਕੱਤੇ ਵਾਲਾ ਦਿਲ ਦੇਣਾ, ਕਿੰਨੇ ਬੰਦਿਆਂ ਨੂੰ ਬਿੰਦਰ ਕਲਕੱਤੇ ਵਾਲੀ ਨੌਲੇਜ ਦੇਣੀ ਆ, ਇਹ ਤਾਂ ਉਹਦੇ ਹੱਥ ਆ ਨਾ। ਇੱਕ ਬਾਜ ਦਬਾਲੀ, ਅੱਗੇ ਵੱਡੇ ਵੱਡੇ ਸੈਂਟਰ ਨੇ ਬਾਜਾਂ ਦਬਾ ਕੇ ਦੇਖ ਲਈਆਂ, ਠੀਕ ਹੈ ਨਾ। ਇਸ ਕਰਕੇ ਗੱਲ ਉਹ ਕਹਿੰਦੇ ਹੁੰਦੇ ਆ ਸਿਰ ਚੜ੍ਹ ਕੇ ਨਹੀਂ ਕਰਨਾ ਚਾਹੀਦਾ, ਗੱਲ ਆ ਕੇ, ਠੀਕ ਆ, ਉਸ ਚੀਜ਼ ਦਾ ਜਵਾਬ ਦਿਓ। ਜਦੋਂ ਮੈਂ ਅੱਜ ਜ਼ਿੰਮੇਵਾਰ ਆ, ਮੈਂ ਭਾ ਯੂਨੀਅਨ ਦਾ ਪ੍ਰਧਾਨ ਆ, ਮੇਰਾ ਕੋਈ ਸਵਾਲ ਜਵਾਬ ਆ ਮੈਥੋਂ ਲੋਕ ਪੁੱਛਣਗੇ ਤਾਂ ਮੈਨੂੰ ਦੇਣਾ ਵੀ ਪਊਗਾ। ਆਗੂ ਆਗੂ ਹੋਇਆ ਕੀ? ਆਗੂ ਇੱਕ ਰੱਬ ਦਾ ਰੂਪ ਵੱਡਾ ਮੰਨਿਆ ਗਿਆ ਵੀ ਉਹ ਭਾਈ ਵੱਡਾ ਹੈਗਾ, ਉਹਨੂੰ ਉਹਨੂੰ ਤੁਸੀਂ ਸਵਾਲ ਜਵਾਬ ਵੀ ਕਰੋਗੇ ਤੁਹਾਨੂੰ ਦੇਊਗਾ। ਤੇ ਪਰ ਜੇ ਆਪਾਂ ਕਤਲਗਦਾਰ ਤੇ ਉੱਤਰ ਜਗੇ ਸਿਆਦਨਾ ਕੀ ਰੰਗ ਤੋਂ ਹੋਰ ਦੇਣਾ ਪਿੱਛੋਂ ਹੋਰ, ਇਹਦੀ ਜੇ ਸਹੀ ਜਾਂਚ ਦੀ ਸਾਡੀ ਤਾਂ ਇਹ ਆ, ਅਸੀਂ ਕਹਿੰਦੇ ਆ ਵੀ ਜਿਹੜਾ ਦੋਸ਼ੀ ਆ ਉਹ ਕੋਈ ਮਰਜ਼ੀ ਆ, ਉਹ ਕਟਹਿਰੇ ਦੇ ਵਿੱਚ ਚਾਹੀਦਾ, ਨਜਾਇਜ਼ ਕਿਸੇ ਬੰਦੇ ਦੇ ਉੱਤੇ ਕੋਈ ਕਾਰਵਾਈ ਨਹੀਂ ਹੋਣੀ ਚਾਹੀਦੀ। ਇਹ ਨਹੀਂ ਵੀ ਇੱਥੋਂ ਚੱਕ ਕੇ ਨੇ ਜਿਹੜੀ ਚਾਰ ਨੂੰ ਜੇਲ੍ਹ 'ਚ ਸਿੱਟ ਕੇ ਵੀ ਆਹ ਜੀ ਕਰਤੇ, ਠੀਕ ਆ, ਉਹ ਨਹੀਂ, ਸਹੀ ਬੰਦਿਆਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਪਰਿਵਾਰ ਨੂੰ ਇਸ ਗੱਲ ਦਾ ਪਤਾ ਵੀ ਹਾਂ ਆਹ ਗੱਲ ਦੀ ਇੱਥੇ ਆਹ ਗੱਲ ਹੋਈ ਆ ਤਾਂ ਹੋਇਆ। ਇਹ ਸਾਡੀ ਬੇਨਤੀ ਲਾ ਲਓ, ਅਪੀਲ ਲਾ ਲਓ। ਤੇ ਇੱਕ ਮੈਂ ਸਮਾਜ ਨੂੰ ਗੱਲ ਕਰਦਾ ਵੀ ਬਾਈ ਤੁਹਾਡਾ ਅੱਜ ਸਾਥ ਦੇਣ ਦਾ ਹੱਕ ਬਣਦਾ। ਦੁਨੀਆ ਦੇ ਉੱਤੇ ਇੱਕ ਵਾਰੀ ਆਈਆਂ, ਇੱਕ ਵਾਰੀ ਆਉਣੇ ਆ, ਮੌਤ ਮੰਜੇ ਤੇ ਵੀ ਆਉਣੀ ਆ, ਮੌਤ ਲੜਾਈ ਲੜਦਿਆਂ ਨੂੰ ਵੀ ਆਉਣੀ ਆ, ਉਹ ਹਜੇ ਬਿਹਤਰ ਆ। ਇਸ ਕਰਕੇ ਬੋਲੋ।
ਇੱਕ ਪ੍ਰਸ਼ਾਸਨ ਨੂੰ ਇੰਨੀ ਕੁ ਬੇਨਤੀ ਅਸੀਂ ਜ਼ਰੂਰ ਕਰਦੇ ਹਾਂ ਵੀ ਕੱਲ੍ਹ ਨੂੰ ਇਹ ਮੁੱਦੇ ਨੂੰ ਕੋਈ ਮੁੱਦਾ ਹੋਰ ਨਾ ਬਣ ਜੇ, ਕਿਉਂਕਿ ਉਹ ਜਿਉਂਦਾ ਜਾਗਦਾ ਫੜਿਆ ਜਾਵੇ। ਕੱਲ੍ਹ ਨੂੰ ਇਹ ਹੋ ਜੇ ਜੀ ਉਹ ਤਾਂ ਨਸ਼ਾ ਕਰਦਾ ਸੀ, ਉਹਨੇ ਓਵਰਡੋਜ਼ ਲੈ ਲਈ, ਉਹ ਮਰ ਗਿਆ, ਮੁੱਦਾ ਹੀ ਖਤਮ ਹੋ ਜੇ, ਹੈ ਨਾ। ਇਹ ਚੀਜ਼ ਨੂੰ ਅਸੀਂ ਬਾਰ-ਬਾਰ ਬੇਨਤੀਆਂ ਇਹੀ ਕਰਦੇ ਹਾਂ ਵੀ ਉਹਨੂੰ ਜਲਦੀ ਤੋਂ ਜਲਦੀ ਫੜ ਕੇ ਅੰਦਰ ਦਿੱਤਾ ਜਾਵੇ ਤੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ। ਕੋਈ ਸਾਡਾ ਸ਼ੌਂਕ ਨਹੀਂ, ਅਸੀਂ ਇੱਥੇ ਦਰੀਆਂ ਤੋਂ ਡਾਹ ਕੇ ਬੈਠੇ ਹਾਂ, ਐਡੇ ਮਤਲਬ ਕੰਧ ਵਰਗਾ ਜਵਾਨ ਜਿਹੜਾ ਮਤਲਬ ਢੇਰ ਢੇਰੀ ਕਰਤਾ ਇਹਨਾਂ ਨੇ। ਤੇ ਨੰਬਰ ਬਾਈ ਬੇਨਤੀ ਇਹ ਵੀ ਕਰਦੇ ਆ, ਇੱਕ ਮਤਲਬ ਕੇਸ ਹੁੰਦੇ ਆ ਨਾ ਜਦੋਂ ਅਸਲੇ ਮਤਲਬ ਲਾਇਸੈਂਸੀ ਅਸਲੇ ਜਿਹੜੇ ਜਮ੍ਹਾਂ ਹੁੰਦੇ ਆ, ਕਿਸੇ ਦਾ ਤਾਂ ਸੱਤ ਇਕਵੰਜਾ 'ਚ ਹੀ ਹੋ ਜਾਂਦਾ, ਕਿਸੇ ਦੇ ਨਿੱਕੇ ਮੋਟੇ ਕੇਸਾਂ 'ਚ ਹੀ ਹੋ ਜਾਂਦੇ ਆ, ਵਿੱਚ ਲੋਕ ਕਤਲ ਕਤਲ ਕਰਕੇ ਵੀ ਅਸਲੇ ਚੱਕੀ ਫਿਰਦੇ ਆ। ਉਹ ਫਿਰ ਸਾਰਿਆਂ ਲਈ ਕਾਨੂੰਨ ਇੱਕ ਕਿਉਂ ਨਹੀਂ ਗਾ?
ਇੱਕ ਆਮ ਨਿੱਕੀ ਮੋਟੀ ਕਲੇਸ਼ ਹੋ ਗਿਆ, ਘਰਾਂ 'ਚ ਲੜਾਈ ਹੋ ਗਈ, ਅਸਲਾ ਉਹਦਾ ਜਮ੍ਹਾਂ ਹੋ ਗਿਆ ਉਹਦੇ 'ਚ ਸੌ।
ਬਾਈ ਬਾਈ ਨੇ ਤਾਂ ਕਹਿੰਦੇ ਕਿਹਾ ਸੀ ਵੀ ਮੈਨੂੰ ਖਤਰਾ ਹੈ, ਮੈਨੂੰ ਥ੍ਰੈਟ ਆਉਂਦੇ ਨੇ, ਮੇਰਾ ਅਸਲਾ ਮੈਨੂੰ ਦਿੱਤਾ ਜਾਵੇ ਜਾਂ ਮੈਨੂੰ ਕੋਈ ਸਿਕਿਉਰਿਟੀ ਦਿੱਤੀ ਜਾਵੇ ਇੱਦਾਂ।
ਹਾਂ ਬਈ, ਉਹ ਤਾਂ ਬਾਰ-ਬਾਰ ਮਤਲਬ ਲਾਈਵ ਹੋ ਕੇ ਉਹਦੀਆਂ ਹੁਣ ਤਾਈਂ ਵੀਡੀਓਆਂ ਪਈਆਂ, ਉਹ ਕਹਿੰਦਾ ਸੀਗਾ ਵੀ ਮੈਨੂੰ ਮੌਕੇ ਦੀਆਂ ਸਰਕਾਰਾਂ ਤੋਂ ਵੀ ਖਤਰਾ, ਮੇਰੀ ਮਤਲਬ ਜਿਹੜਾ ਨੌਜਵਾਨ ਆਗੂ ਹੋਣ ਦੇ ਨਾਂ ਤੇ ਜਿੱਥੇ ਵੀ ਮੈਂ ਲੋਕਾਂ ਦੇ ਨਾਲ ਜਾ ਕੇ ਖੜਦਾ ਮੈਨੂੰ ਖਤਰਾ ਹੈ, ਮੈਨੂੰ ਮੇਰਾ ਆਪਦਾ ਅਸਲਾ ਜਿਹੜਾ ਲਾਇਸੈਂਸੀ ਅਸਲਾ ਮੈਨੂੰ ਬਹਾਲ ਕੀਤਾ ਜਾਵੇ।
ਹੂੰ।
ਪਰ ਪ੍ਰਸ਼ਾਸਨ ਅੰਨੀ ਨੀਂਦ ਸੁੱਤਾ ਸੀ, ਅੱਜ ਉਹ ਮਰਵਾ ਕੇ ਜਾਂ ਉਹ ਮਾਰ ਕੇ ਅੱਜ ਜੇ ਜਾਗਿਆ ਤਾਂ ਉਹ ਨਾ ਜਾਗਿਆ ਜੀ।
ਸੋ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜ ਕੇ ਉਹਨਾਂ ਦੀ ਜਾਂਚ ਕੀਤੀ ਜਾਵੇ, ਕਿਸ ਦਾ ਹੱਥ ਸੀ, ਕਿਤੇ ਮਸਲਾ ਦਬਾਉਣ ਦੇ ਲਈ ਕੋਈ ਹੋਰ ਰੰਗਤ ਹੈ ਜਿਹੜੀ ਉਹ ਨਾ ਦਿੱਤੀ ਜਾਵੇ, ਇਹ ਮੰਗ ਕਰ ਰਿਹਾ ਹੈ ਪਰਿਵਾਰ। ਫਿਲਹਾਲ ਪੁਲਿਸ ਪ੍ਰਸ਼ਾਸਨ ਅੱਗੇ ਕੀ ਕਾਰਵਾਈ ਕਰਦਾ ਇਹ ਆਉਣ ਵਾਲਾ ਸਮਾਂ ਦੱਸੂਗਾ। ਤੁਸੀਂ ਬਣੇ ਰਹੋ।